NAAZ PUNJABI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮੈਂ ਹਮਨਜੀਤ ਸਿੰਘ ਰੋਮਾਣਾ। ਸਪੈਸ਼ਲ ਓਲੰਪਿਕ ਪੰਜਾਬ ਨੇ ਖੇਡਾਂ ਦੀ ਸ਼ਕਤੀ ਅਤੇ ਸ਼ਮੂਲੀਅਤ ਦਾ ਜਸ਼ਨ ਮਨਾਉਣ ਲਈ ਐਥਲੀਟਾਂ, ਕੋਚਾਂ ਤੇ ਪਤਵੰਤਿਆਂ ਨੂੰ ਇਕੱਠਾ ਕਰਕੇ ਰੋਮਾਂਚਕ ਪ੍ਰੋਗਰਾਮ ਦੀ ਸਫਲਤਾਪੂਰਵਕ ਮੇਜ਼ਬਾਨੀ ਕੀਤੀ ਹੈ। 25ਵੀਆਂ ਪੰਜਾਬ ਸਟੇਟ ਸਪੈਸ਼ਲ ਓਲੰਪਿਕ ਖੇਡਾਂ ਤੇ ਪਹਿਲੀਆਂ ਨਾਰਥ ਜ਼ੋਨ ਸਪੈਸ਼ਲ ਓਲੰਪਿਕ ਖੇਡਾਂ ਦੀ ਸਿਲਵਰ ਜੁਬਲੀ ਮਨਾਈ ਜਾ ਰਹੀ ਹੈ। ਗੁਰੂ ਨਾਨਕ ਪਬਲਿਕ ਸਕੂਲ, ਸਰਾਭਾ ਨਗਰ, ਲੁਧਿਆਣਾ ਵਿਖੇ ਚੱਲ ਰਹੀਆਂ ਇਹਨਾਂ 3 ਦਿਨਾਂ ਖੇਡਾਂ ਵਿੱਚ 60 ਸਕੂਲ, 800 ਐਥਲੀਟ ਅਤੇ ਕੋਚ ਭਾਗ ਲੈ ਰਹੇ ਹਨ। ਸਮਾਗਮ ਦੀ ਪ੍ਰਬੰਧਕੀ ਕਮੇਟੀ ਵੱਲੋਂ ਈਵੈਂਟ ਲਈ ਗੁਰੂ ਨਾਨਕ ਪਬਲਿਕ ਸਕੂਲ ਦਾ ਵਿਸ਼ੇਸ਼ ਧੰਨਵਾਦ ਵੀ ਕੀਤਾ। ਉਦਘਾਟਨੀ ਸਮਾਰੋਹ ਮੌਕੇ ਮੁੱਖ ਮਹਿਮਾਨ ਡਿਪਟੀ ਕਮਿਸ਼ਨਰ ਸ੍ਰੀ ਜਤਿੰਦਰ ਜੋਰਵਾਲ ਵੱਲੋਂ ਸ਼ਿਰਕਤ ਕੀਤੀ ਗਈ। ਏਕਤਾ, ਸਵੀਕ੍ਰਿਤੀ ਅਤੇ ਸਸ਼ਕਤੀਕਰਨ ਨੂੰ ਉਤਸ਼ਾਹਤ ਕਰਨ ਲਈ ਐਥਲੀਟਾਂ ਅਤੇ ਕੋਚਾਂ ਦੀ ਸ਼ਮੂਲੀਅਤ ਨਾਲ ਈਵੈਂਟ ਸ਼ਾਨਦਾਰ ਚੱਲ ਰਿਹਾ ਹੈ। ਸਪੈਸ਼ਲ ਓਲੰਪਿਕ ਐਥਲੀਟ ਸਹੁੰ, "ਮੈਨੂੰ ਜਿੱਤਣ ਦਿਓ, ਪਰ ਜੇ ਮੈਂ ਨਹੀਂ ਜਿੱਤ ਸਕਦਾ ਤਾਂ ਮੈਨੂੰ ਕੋਸ਼ਿਸ਼ ਲਈ ਬਹਾਦਰ ਬਣਨ ਦਿਓ," ਐਥਲੀਟਾਂ ਦੁਆਰਾ ਮਾਣ ਨਾਲ ਸੁਣਾਈ ਗਈ, ਜੋ ਸਾਡੇ ਅੰਦੋਲਨ ਨੂੰ ਪਰਿਭਾਸ਼ਿਤ ਕਰਨ ਲਈ ਹਿੰਮਤ, ਲਗਨ ਅਤੇ ਦ੍ਰਿੜਤਾ ਦੀ ਭਾਵਨਾ ਨੂੰ ਮੂਰਤੀਮਾਨ ਕਰਦੀ ਹੈ। ਪ੍ਰਬੰਧਕੀ ਕਮੇਟੀ ਵੱਲੋਂ ਸਾਰੇ ਭਾਗੀਦਾਰਾਂ, ਵਲੰਟੀਅਰਾਂ ਅਤੇ ਸਮਰਥਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ, ਜਿਨ੍ਹਾਂ ਨੇ ਇਸ ਸਮਾਗਮ ਨੂੰ ਯਾਦਗਾਰੀ ਸਫਲਤਾ ਪ੍ਰਦਾਨ ਕੀਤੀ। ਉਹਨਾਂ ਇਵੈਂਟ ਸਪਾਂਸਰਾਂ ਅਤੇ ਦਾਨੀਆਂ ਦਾ ਵੀ ਵਿਸ਼ੇਸ਼ ਧੰਨਵਾਦ ਕੀਤਾ। ਅੱਜ ਦੇ ਸਮਾਗਮਾਂ ਦੌਰਾਨ 100 ਮੀਟਰ ਡੈਸ਼ ਪੁਰਸ਼ ਵਿੱਚ ਪਹਿਲਾ ਸਥਾਨ ਸਰਬਜੀਤ ਸਿੰਘ ਨੇ ਹਾਸਲ ਕੀਤਾ, ਜਦਕਿ ਕਰਨਪ੍ਰੀਤ ਸਿੰਘ ਐਸਐਸਏ ਸ਼੍ਰੀ ਫਤਿਹਗੜ੍ਹ ਸਾਹਿਬ ਅਤੇ ਤੀਸਰੇ ਸਥਾਨ ਤੇ ਅਭਿਸ਼ੇਕ ਰਿਹਾ। 50 ਮੀਟਰ ਡੈਸ਼ ਪੁਰਸ਼ ਵਿੱਚ ਪਹਿਲਾ ਸਥਾਨ ਵਿਵੇਕ ਸ਼ਰਮਾ, ਆਤਮਾ ਸੁੱਖ, ਹੁਸ਼ਿਆਰਪੁਰ, ਦੂਜਾ ਸਾਬੀ ਬੀਪੀਐਸ ਅੰਮ੍ਰਿਤਸਰ ਅਤੇ ਤੀਸਰੇ ਸਥਾਨ ਤੇ ਯੂਰੋ ਚਾਨਣ ਵੋਕੇਸ਼ਨਲ ਜਲੰਧਰ ਰਿਹਾ। ਸਮਾਗਮ ਦੀ ਪ੍ਰਬੰਧਕੀ ਕਮੇਟੀ ਵਿੱਚ ਸ਼੍ਰੀ ਅਸ਼ੋਕ ਅਰੋੜਾ, ਸ਼੍ਰੀ ਅਨਿਲ ਗੋਇਲ, ਸ਼੍ਰੀ ਪਰਮਜੀਤ ਸਚਦੇਵਾ, ਸ਼੍ਰੀ ਸੁਰੇਸ਼ ਠਾਕਰ, ਸਰਦਾਰ ਮਨਦੀਪ ਬਰਾੜ, ਸ਼੍ਰੀ ਸੂਰਤ ਸਿੰਘ ਦੁੱਗਲ, ਸ਼੍ਰੀ ਉਮਾ ਸ਼ੰਕਰ, ਸ਼੍ਰੀ ਨਰੰਜਨ ਕੁਮਾਰ, ਸ਼੍ਰੀ ਨਿਸ਼ਾਂਤ ਮੰਡੋਰਾ ਅਤੇ ਸ਼੍ਰੀਮਤੀ ਜੌਨ ਠੱਕਰਵਾਲ ਸ਼ਾਮਲ ਸਨ।